ਹਾਂਜੀ ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਲੱਗਿਆ ਮੈਂ ਜੀ ਕਣਕ ਵਢਾਉਣ। ਅੱਜ ਸੱਤ ਸੌ ਪੱਚੀ ਕਣਕ ਵੱਢ ਰਹੇ ਹਾਂ ਤੇ ਉੱਪਰੋਂ ਰੱਬ ਬੱਦਲ ਕਰੀ ਜਾਂਦਾ, ਬੱਦਲ ਹੋ ਰਹੇ ਆ। ਤੇ ਅੱਜ ਇੱਕ ਟਰਾਲੀ ਭਰ ਗਈ, ਦਿਖਾਉਂਦੇ ਤੁਹਾਨੂੰ ਟਰਾਲੀ। ਬਾਈ ਆ ਰਿਹਾ ਟਰਾਲੀ ਲੈ ਕੇ। ਇੱਧਰ ਚੱਲ ਰਹੀ ਮਸ਼ੀਨ, ਇੱਧਰ ਆਪਣਾ ਪਲਾਂਟ ਵੱਢਿਆ ਗਿਆ ਇੱਧਰ। ਤੇ ਬਾਕੀ ਟਰਾਲੀ ਕੋਲ ਜਾ ਕੇ ਦੱਸਦੇ ਤੁਹਾਨੂੰ ਕਿੰਨੇ ਕਿੱਲੇ ਦੀ ਪੈ ਗਈ ਇਹਦੇ ਵਿੱਚ। ਬੱਦਲ ਹੋਈ ਜਾਂ ਨਹੀਂ, ਦਿਨ ਪਰ ਦਿਨ ਕਣਕਾਂ ਵੱਢਣ ਨੂੰ ਪੱਕੀਆਂ ਹੋ ਗਈਆਂ, ਕਣਕਾਂ ਪੱਕ ਗਈਆਂ ਤੇ ਰੱਬ ਉੱਪਰੋਂ ਬੱਦਲ ਕਰੀ ਜਾਂਦਾ। ਕਣੀਆਂ ਆ ਗਈ ਸੀ ਪਹਿਲਾਂ, ਕਣੀਆਂ ਭੂਰ ਜੀ ਪੈਣ ਲੱਗ ਗਈ ਸੀ, ਫਿਰ ਹਟ ਗਿਆ। ਹੁਣ ਬੱਦਲ ਜੇ ਹੋਏ ਵਾ ਫੇਰ। ਹੁਣ ਚੌਦਾਂ ਸੱਤ ਟਰਾਲੀ ਹੈ ਜੀ ਇਹ। ਬਾਈ ਨੂੰ ਪੁੱਛਦੇ ਆ। ਹਾਂਜੀ ਬਾਈ ਜੀ, ਕਿੰਨੇ ਕਿੱਲੇ ਵੱਢੇ ਗਏ?
ਹਾਂਜੀ ਬਾਈ ਜੀ, ਵੱਢੇ ਗਏ ਬਾਈ ਚਾਰ ਕਿੱਲੇ, ਚਾਰ ਸਵਾ ਚਾਰ ਕਿੱਲੇ।
ਚਾਰ ਕਿੱਲੇ। ਇਹ ਆਪਣੀ ਸੱਤ ਸੌ ਪੱਚੀ ਹੈ ਨਾ?
ਉਹ ਮਿਕਸ ਆ ਸੱਤ ਸੌ ਪੱਚੀ ਦੋ ਸੌ ਬਾਈ।
ਅੱਛਾ, ਲੋ ਜੀ ਟਰਾਲੀ ਹੋ ਗਈ ਫੁੱਲ। ਬਾਹਰ ਤਾਂ ਨਹੀਂ ਕਸਰੇ ਚ ਹੁਣ ਪਾਉਣ ਦੀ, ਪਾਉਣਾ ਹਜੇ ਹੋਰ। ਇੱਕ ਟਰਾਲੀ ਆਪਣੀ ਉਹ ਆ ਗਈ। ਰੱਬ ਉੱਪਰੋਂ ਬੱਦਲ ਕਰੀ ਜਾਂਦਾ। ਪਹਿਲਾਂ ਕਣੀਆਂ ਆ ਗਈਆਂ ਤੇ ਅੱਜ ਤਾਂ ਆਪਾਂ ਸਾਰੀ ਬਣਾਉਣੀ ਉਰੇ
ਅੱਜ ਉਰੇ ਵੱਢੀ ਜਾਊਗੀ ਜੇ ਰੱਬ ਵੱਢਣ ਦਵੇ ਤਾਂ।
ਤਾਂ ਇਹ ਚਲਾ ਤਾਂ ਹੁਣ ਰੱਬ ਦੇਖੂਗਾ ਹੀ। ਹੁਣ ਤਾਂ ਚੱਲ ਹੋ ਗਿਆ ਸਾਫ਼ ਯਾਰ। ਬਾਕੀ ਦਸ ਕਿੱਲੇ ਰਹਿ ਗਏ ਆਪਣੇ ਹੋਰ ਵੱਢਣ ਦੇ।
ਹਾਂ, ਸੁਣਦੀਆਂ ਦੇਖਦੀਆਂ।
ਸੁੰਡੀ ਹੈਗੀ ਤੇ ਹੈਗੀ ਬਹੁਤ। ਜੀ ਉਹ ਚੱਲ ਰਹੀ ਆਪਣੀ ਮਸ਼ੀਨ ਤੇ ਬੱਦਲ ਵੀ ਦੇਖੋ ਐਨ ਹੋਇਆ ਪਿਆ, ਕਣੀਆਂ ਲੱਗ ਗਈਆਂ ਗਿਰਨ ਤੇ ਆਪਣਾ ਹਲੇ ਕੰਮ ਰਹਿੰਦਾ ਖਾਸਾ। ਤੇ ਮੈਨੂੰ ਲੱਗਦਾ ਨਹੀਂ ਵੀ ਆ ਉਰੇ ਨਿਬੜਨ ਦਊਗਾ ਅੱਜ ਉਰੇ। ਹੁਣ ਕਣੀਆਂ ਨਿਕਲ ਆ ਗਈਆਂ, ਬਹੁਤ ਉਤਰੇ ਆਈਆਂ। ਮੌਸਮ ਬਹੁਤ ਖਰਾਬ ਹੋ ਗਿਆ। ਦੇਖੋ ਬੱਦਲ ਦੇਖੋ ਕਿੰਨੇ ਹੋਏ ਪਏ।
ਲੋ ਜੀ, ਟਰਾਲੀ ਆ ਵੀ ਭਰ ਚੱਲੀ। ਤੇ ਇੱਧਰ ਆਪਣੇ ਨੇ ਪੰਜ ਕਿੱਲੇ ਹੋਰ ਪਏ ਜੀ ਹਲੇ, ਇੱਧਰ ਲੈ ਕੇ ਉਹ ਮੋਟਰ ਤੱਕ। ਤੇ ਬੱਦਲ ਉੱਪਰ ਬਹੁਤ ਕਣੀਆਂ ਆ ਗਈਆਂ। ਉਹ ਜੀ ਮੌਸਮ ਹੋ ਗਿਆ ਪੂਰਾ ਖਰਾਬ। ਮੌਸਮ ਦੇਖੋ, ਮੀਂਹ ਕਿੰਨਾ ਤੇਜ਼ ਆ ਗਿਆ। ਉਹ ਆ ਗਿਆ ਕਾਲਾ ਬਾਈ, ਇੱਧਰ ਨੂੰ ਆ ਰਿਹਾ, ਲਾਗਾ ਵੱਢ ਰਿਹਾ ਤਾਂ। ਖੜ ਗਈ ਜੀ ਮਸ਼ੀਨ, ਤੇ ਹਵਾ ਪੂਰੀ ਚੱਲ ਪਈ, ਮੌਸਮ ਪੂਰਾ ਖਰਾਬ ਹੋ ਗਿਆ, ਕੰਮ ਖੜ ਗਿਆ ਜੀ। ਚੱਲ ਚੱਲ ਲੋ, ਮੀਂਹ ਆ ਗਿਆ ਇੱਕ ਲੱਖ ਕਿਹਾ ਤਾਂ ਮੈਂ ਬਾਹਰ ਕੱਢ ਲਓ ਉੱਧਰ। ਤੇ ਮੌਸਮ ਦੇਖੋ, ਪੂਰਾ ਮੀਂਹ ਚੱਲ। ਚਲੋ ਠੀਕ ਆ ਜੀ। ਹਾਂ ਜੀ, ਥੋੜੀ ਟੈਂਕ ਰਹਿ ਗਿਆ ਤਾਂ ਟੈਂਕ ਨੇ ਪਵਾਇਆ। ਹਵਾ ਬਹੁਤ ਤੇਜ਼ ਚੱਲ ਰਹੀ ਹੈ, ਮੀਂਹ ਪੂਰਾ ਚੱਲ ਪੈ ਰਿਹਾ। ਬੱਲਿਆ ਫੜ ਕੇ ਰੱਖ ਤਰਪਾਲ। ਮੌਸਮ ਹੋ ਗਿਆ ਜੀ ਪੂਰਾ ਖਰਾਬ, ਦੇਖੋ ਮੀਂਹ ਕਿੰਨਾ ਪੈ ਗਿਆ। ਤੇ ਬਾਈ ਲਿਆ ਦਾ ਟਰੈਕਟਰ ਕੱਢ ਕੇ ਫੋੜ, ਗਿੱਲੀ ਹੋ ਗਈ ਮਿੱਟੀ। ਇਹ ਕਿਹਾ ਤਾਂ ਵੀ ਆਓ ਪਾ ਲਾ। ਹਾਂਜੀ, ਪੂਰਾ ਪੈ ਗਿਆ ਮੀਂਹ, ਹੋ ਗਈ ਗਿੱਲੀ ਸਾਰੀ ਧਰਤੀ। ਦੇਖੋ ਇੱਧਰ ਪਾਣੀ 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 ਖੜਾਤਾ। ਜੋਬਨ ਵੀ ਭਿੱਜ ਗਿਆ, ਜੋਬਨ
ਦੇਖ ਲਓ ਹਾਲ, ਗੋਲੇ ਵੀ ਪਏ ਆ ਵਿੱਚ ਵਿੱਚ ਤਾਂ।
ਭਿੱਜ ਗਿਆ ਸਰ। ਹਾਂ, ਚਾਹ ਪਿਲਾ ਬਾਪੂ ਨੂੰ,
ਦਾੜ ਦਾੜ ਐ ਜਿਵੇਂ ਚੁੰਡੀਆਂ ਨਹੀਂ ਵੜਦਾ ਹੁੰਦਾ ਕੋਈ ਐਕਣ। ਚਾਹ ਅੰਦਰ ਪਈ ਆ।
ਚਾਹ ਚੱਕ ਕੇ ਲਿਆ। ਹੋਰ ਮੋਟਰਸਾਈਕਲ ਵੀ ਗਿਰ ਗਿਆ ਤਾਂ। ਹਾਂ ਬਾਈ,
ਬੁਰਾ ਹਾਲ ਕਰਤੇ ਆ ਰੱਬ ਨੇ ਦੇਖ।
ਪੈ ਗਿਆ ਮੀਂਹ, ਖੜਾਤਾ ਕੰਮ।
ਉਹ ਟਰਾਲੀ ਬੜੀ ਔਖੀ ਕੱਢ ਕੇ ਲਿਆਏ।
ਲਓ ਜੀ, ਫੋੜ ਨੇ ਨਹੀਂ ਕੱਢੀ, ਜੌਂਡੀਅਰ ਕੱਢ ਕੇ ਲਿਆਇਆ ਹੁਣ ਟਰਾਲੀ।
ਪਹੀ ਸਾਰੀ ਹੋ ਗਈ ਗਿੱਲੀ। ਜੌਂਡੀਅਰ ਨੇ ਕੱਢੀ, ਫਿਰ ਟਰੈਲੀ ਗੱਡ ਗਈ ਜਿੱਥੇ ਫੋੜ ਵਿਚਾਰਾ ਦਬ ਗਿਆ ਉੱਥੇ। ਟਰਾਲੀਆਂ ਬਾਈ ਹੁਣ ਹੋ ਗਈਆਂ ਬੜੀਆਂ, ਛੋਟਾ ਟਰੈਕਟਰ ਨਹੀਂ ਖਿੱਚਦਾ ਹੁਣ ਟਰਾਲੀ ਨੂੰ।
ਗਲਾਸ ਮੈਨੂੰ ਨਹੀਂ ਪਤਾ ਹੈ ਉੱਤੇ ਆਇਓ ਨਹੀਂ ਆਹੀ ਆ।
ਗਲਾਸ ਵਿੱਚੇ ਦੇ ਦੇ।
ਨਹੀਂ ਵੀ ਕਣੀਆਂ ਵਾਂਗ ਚੋਵੇ ਆ।
ਹਾਂ।
ਜਿਹੜੀ ਆਪਾਂ ਉੱਥੇ ਗੱਲ ਕਰਦੇ ਤੇ ਮੀਂਹ ਵੀ ਐ ਕਣੀਆਂ ਵਾਂਗ ਚੋ ਗਿਆ, ਦੇਖ ਲੈ।
ਹਾਂ, ਵਿੱਚ ਬਰੀਕ ਬਰੀਕ ਗੋਲੇ ਪੈ ਗਏ।
ਬਰੀਕ ਬਹੁਤ।
ਗਾਰਾ ਹੀ ਗਾਰਾ ਦਾ ਕਰਤਾ।
ਗਾਰਾ ਤਾਂ ਆਟੋਮੈਟਿਕ ਹੀ ਹੋਣਾ ਤਾਂ।
ਚੰਗਾ ਮੀਂਹ ਪਿਆ, ਹੁਣ ਧੁੱਪਾਂ ਨਿਕਲੀ।
ਹੂੰ। ਬਾਅਦ ਚ ਧੁੱਪ ਵੀ ਨਿਕਲੇ। ਹੁਣ ਆਪਣੇ ਕਿੰਨੇ ਕਿੱਲੇ ਰਹਿ ਗਏ ਵਢਾਉਣ ਤੇ?
ਉਰੇ ਉਰੇ ਪੰਜ ਰਹਿ ਗਏ ਤੇ।
ਹਾਂਜੀ। ਕਿੰਨੇ ਕ ਵਜੇ ਆਈ ਤੀ ਮਸ਼ੀਨ ਫਿਰ ਆਪਣੀ?
ਮਸ਼ੀਨ ਆਈ ਤੀ ਉਹੀ ਗਿਆਰਾਂ ਬਾਰਾਂ ਵਜੇ। ਚਲੋ ਠੀਕ ਆ ਜੀ।
ਫਿਰ ਤਿੰਨ ਕਿੱਲੇ ਉਰੇ ਵੱਢਤੇ ਹੁਣੇ ਆ ਪਹਿਲਾਂ ਵਢਾਏ ਤੇ ਨਾ
ਹਾਂ, ਮਿਲਦੇ ਆ ਅਗਲੇ ਬਲੌਗ ਵਿੱਚ।
ਹੈ ਚਾਚੂ?
ਤੇ YouTube ਨੂੰ ਸਬਸਕ੍ਰਾਈਬ ਕਰ ਲਿਓ। ਹਾਂਜੀ।
ਮੈਂ ਕਿਹਾ ਆਹ ਆਪਣੇ ਤਿੰਨ ਕਿੱਲੇ ਪਹਿਲਾਂ ਵਢਾਤੇ ਤੇ ਨਾ।
ਤਿੰਨ ਕਿੱਲੇ ਵਢਾ ਦੇ, ਉਦੋਂ ਕੱਲ ਵਢਾ ਰਹੇ ਤੇ ਤੂੜੀ।
ਤੂੜੀ ਵੀ ਬਣਾਤੀ।
ਹੋਰ।
ਠੀਕ ਹੈ।